ਮਾਰਿਓ ਨਾ ਬਸ ਹੁਣ ਕੋਈ ਵੀ।
ਕੰਟਰੋਲ ਤੇ ਫੋਨ ਕਰ ਦਈਏ ਹੈਗਾ ਕਿ
ਕਿੱਥੋਂ ਚੱਕਿਆ ਸੀ ਆਟੋ?
ਵੀਰੇ ਆ ਸੀਗਾ
ਨਸ਼ੇੜੀ ਆ ਭੈਣ ਦਾ ਯਾਰ
ਹੈ?
19 ਨੰਬਰ ਗਲੀ
ਮਰ ਜੂਗਾ ਗਾਲੀ ਪਊਗਾ
ਕਿੱਥੇ ਆਉਣਾ ਆਟੋ ਕਿੱਥੇ ਆ
ਆ ਖੜਾ ਜੀ
ਚਾਬੀ ਕਿੱਥੇ ਉਹਦੀ?
ਪਤਾ ਨਹੀਂ ਬਈ।
ਰੋਡ ਕੇ ਲਈ ਆਉਂਦਾ ਸੀ ਨਾ ਭਜਾ ਕੇ
ਕੋਈ ਨਹੀਂ ਚੱਲ ਤੇਰੇ ਗਾਤਰਾ ਪਾਇਆਗਾ, ਬਾਲ ਤੇਰੇ ਕੱਟੇ ਹੈਗੇ ਤੇ ਪਾਇਆਗਾ ਤੂੰ ਇਹ ਹੈ ਹੁਣੇ ਛਕੇ ਕਟਿੰਗ ਤਾਂ ਤੇਰੇ ਹੋਈ ਪਈ ਹੈਗੀ
ਹਮ, ਕੇਸ ਤਾਂ ਹੁਣੀ ਵੀਰੇ ਹੁਣੀ ਛਕਿਆ ਸੀਗਾ ਅੰਮ੍ਰਿਤ ਬਈ।
ਭੈਣ ਦਾ ਯਾਰਾ ਬਦਨਾ
ਨਹੀਂ
ਛਕਾਇਆ ਕਿਹਨੇ ਆ?
ਸੱਚੀ ਖਰਾਬ
ਬਈ ਨਹੀਂ
ਇੱਕ ਮਿੰਟ ਛ- ਛਕਿਆ ਕਿ ਕਿੱਥੋਂ ਛਕਿਆ?
ਕਰੀ ਜਾਂਦੇ
ਤਲਵੰਡੀ ਸਾਬੋ ਤੋਂ ਛਕਿਆ ਜੀ।
ਕੋਈ ਨਹੀਂ, ਤਲਵੰਡੀ ਵਾਲਾ ਮੈਂ ਪੁੱਛਾਂਗਾ ਇਹਨੂੰ ਕਿਹੜੇ ਨਾਮ ਨਾਲ
ਭੈਣ ਚੋ ਸਾਡੇ ਵਾਲੀ ਜਾਤ ਨੂੰ ਹੀ ਆਹ ਕੁੜੀ ਚੋਦ। ਉਰੇ ਲਿਆ ਨੂੰ ਕੱਢ ਕੇ ਤੇ ਬੁੰਡ ਤੇ ਲਾਈਏ ਤੂੰ ਇਧਰਲੇ ਨੂੰ ਬਾਹਰ ਕੱਢ ਖੜਾਏ ਆ ਤੂੰ।
ਨਾ ਨਾ ਬਾਲ
ਨਹੀਂ ਜੀ ਨਹੀਂ
ਪਹਿਲਾਂ ਵੀ ਚੱਕਿਆ ਤੂੰ ਆਟੋ?
ਨਹੀਂ ਬਈ, ਪਹਿਲੀ ਵਾਰ।
ਉਹ ਤਾਂ ਕਹਿ ਕੇ ਗਏ ਕਿ ਦੋ ਤਿੰਨ ਚੱਕੇ ਐ ਨੇ।
ਇਹਦਾ ਮੂੰਹ ਚੱਕੀ ਦਾ ਹੁਣ।
ਨਹੀਂ।
ਹਾਂਜੀ ਦੋਸਤੋ ਕੀ ਹਾਲ ਚਾਲ ਹੈ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਹੈ ਵੀਰੋ ਜਿਹੜਾ ਆਹ ਬੰਦਾ ਨਾ ਇਹਨੇ ਅੰਮ੍ਰਿਤ ਛਕਿਆ ਹੋਇਆ ਹੈ, ਗਾਤਰਾ ਪਾਇਆ ਹੋਇਆ ਹੈ, ਵਾਲ ਇਹਦੇ ਸਿਰ ਦੇ ਛੋਟੇ ਛੋਟੇ ਐ ਤੇ ਇਹ ਤਿੰਨ ਜਾਣੇ ਆ ਬਾਈ ਜੀ, ਜੇ ਕੋਈ ਜਨਾਨੀ ਬੱਚਾ ਲਈ ਜਾਂਦੀ ਹੈ ਕਿਸੇ ਗਲੀ 'ਚ ਸੁੰਨੀ ਗਲੀ 'ਚ ਤਾਂ ਇਹ ਬੱਚਾ ਖੋ ਕੇ ਭੱਜਦੇ ਆ ਇਹਨਾਂ ਦਾ ਧਿਆਨ ਰੱਖਣਾ ਹੈ।
ਤੁੜਵਾਇਆ ਸੀ ਜਿਨ੍ਹਾਂ ਨੇ ਇਹ ਉਹ ਬੰਦਾ ਉਹੀ ਆ ਜਿਹੜਾ ਜਵਾਕ ਲੈ ਕੇ ਭੱਜ ਰਿਹਾ ਸੀ ਉਹਦੇ।
ਠੀਕ ਹੈ, ਤੇ ਇਹ ਜਿਵੇਂ ਸਾਡੀ ਗਲੀ 'ਚੋਂ ਅੱਜ ਇਹ ਆਟੋ ਲੈ ਕੇ ਭੱਜਿਆ ਗਾ, ਤੇ ਮੈਂ ਸਾਰੇ ਵੀਰਾਂ ਨੂੰ ਭੈਣਾਂ ਨੂੰ ਬੇਨਤੀ ਕਰਦਾ ਵੀ ਇਹੋ ਜਿਹਾ ਬੰਦਾ ਘਰੇ ਘੁਰੇ ਤੇ ਕੋਲ ਦੀ ਵੀ ਲੰਘਦਾ ਨਾ ਤੇ ਧਿਆਨ ਰੱਖੋ। ਇਹ ਤਿੰਨ ਜਾਣੇ ਆ ਗਰੋਹ ਇਹਨਾਂ ਦਾ ਤਿੰਨ ਜਾਣਿਆਂ ਦਾ। ਮੈਂ ਲਾਈਵ ਇਸ ਲਈ ਹੋਇਆ ਸੀਗਾ, ਵੀਡੀਓ ਇਸ ਲਈ ਪਾ ਰਿਹਾ ਵੀ ਸਾਰੇ ਜਾਣੇ ਧਿਆਨ ਕਰਿਓ ਤੁਸੀਂ। ਇਹ ਆਪਣੇ 100 ਫੁੱਟੀ ਤੇ ਹੀ ਫਿਰਦੇ ਆ ਇੱਥੇ ਗੇੜੇ ਦਿੰਦੇ, ਤੇ ਦੋ ਤਿੰਨ ਵਾਰੀ ਇਹ ਫੜੇ ਵੀ ਗਏ ਆ। ਅੱਜ ਅਸੀਂ ਫੜੇ ਆ। ਹੁਣ ਸਾਡੀ ਗਲੀ ਚੋਂ 3 ਵੀਲਰ ਲੈ ਕੇ ਭੱਜਦਾ ਸੀਗਾ, ਫੜਿਆ ਗਿਆ। ਤੇ ਇਹਦੀ ਜੇਬ ਚੋਂ ਗਾਤਰਾ, ਇਹਦੇ ਗਾਤਰਾ ਪਾਇਆ ਹੋਇਆ, ਅੰਮ੍ਰਿਤ ਛਕਿਆ ਹੋਇਆ, ਇਹਦਾ ਪਰਨਾ ਬੰਨਿਆ ਹੋਇਆ। ਕੋਟ ਫੱਤੇ ਦਾ ਇਹ ਸੁਖਦੇਵ ਸਿੰਘ ਹੈ। ਤੇ ਸਾਰੇ ਵੀਰਾਂ ਨੂੰ ਭੈਣਾਂ ਨੂੰ ਬੇਨਤੀ ਹੈ ਵੀ ਧਿਆਨ ਰੱਖਿਓ ਇਹਦਾ, ਜੇ ਕਿਤੇ ਆਉਂਦਾ ਗਾ, ਜਿਵੇਂ ਕੋਈ ਲੇਡੀਜ਼ ਬੱਚਾ ਲੈ ਕੇ ਆਂਦੀ, ਉਹ ਤੋਂ ਖੋ ਕੇ ਵੀ ਭੱਜਦੇ ਆ ਇਹ ਇਹ ਤਿੰਨ ਜਣਿਆਂ ਦਾ ਗਰੋਹ ਇਹਨਾਂ ਦਾ। ਕੋਈ ਇਹ 3 ਵੀਲਰ ਨਹੀਂ ਛੱਡਦੇ, ਕੋਈ ਸਕੂਟਰੀ ਨਹੀਂ ਛੱਡਦੇ, ਕੋਈ ਗੱਡੀ ਨਹੀਂ ਛੱਡਦੇ, ਕੁਝ ਨਹੀਂ ਛੱਡਦੇ। ਪਤਾ ਨਹੀਂ ਕੀ ਨਸ਼ਾ ਖਾਂਦੇ ਆ, ਕੀ ਨਹੀਂ ਖਾਂਦੇ, ਮੂੰਹ 'ਚੋਂ ਥੁੱਕ ਸਿੱਟੀ ਜਾਂਦਾ ਇਹ ਬੈਠਾ।
ਚਾਬੀਆਂ
ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਬੇਨਤੀ ਕਰਦਾ ਵੀ ਇਹਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ।
ਚਾਬੀਆਂ ਇਹ ਚ ਹੀ ਰੱਖ ਦੇ।